ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਘਰ ਪਰਿਵਾਰ ਸਾਰਿਆਂ ਦੇ ਜਾਨਵਰ ਸੈੱਟ ਆ? ਅੱਜ ਲਾਉਣ ਲੱਗੇ ਆ ਬਾਈ ਕਬੂਤਰਾਂ ਨੂੰ ਆਪਾਂ ਦਵਾਈ, deworming ਕਰਨ ਲੱਗੇ ਇਹਨਾਂ ਦੀ ਆਹ ਦਵਾਈ ਨਾਲ, ਹਾਈ ਟੈਕ ਨਾਲ। ਤੇ ਕਬੂਤਰ ਵੇਖ ਲਓ, ਆਹ ਦੋਨਾਂ ਆਹ ਦੋਨੇ ਕਬੂਤਰੀਆਂ ਵਾ, ਤਿੰਨ ਕਬੂਤਰ ਆ। ਤੇ ਪਹਿਲਾਂ ਇਹਨਾਂ ਦਾ ਸ਼ੌਂਕ ਕਰਾਉਂਦੇ ਤੁਹਾਨੂੰ। ਹਾਂਜੀ ਵੀਰ ਜੀ, ਆ ਕਰਾਉਂਦੇ ਤੁਹਾਨੂੰ ਅੱਜ ਆਪਾਂ ਕਬੂਤਰਾਂ ਦਾ ਸ਼ੌਂਕ, ਜਿਹਨਾਂ ਨੂੰ ਆਪਾਂ ਦਵਾਈ ਲਾਉਣ ਲੱਗੇ ਆ। ਦੋ ਕਬੂਤਰੀਆਂ ਤੇ ਤਿੰਨ ਕਬੂਤਰ। ਆਹ ਕਬੂਤਰੀ ਆ, ਲਾਲ ਚੀਨੀ ਕਬੂਤਰੀ ਆ, ਖੱਟੀਆਂ ਅੱਖਾਂ ਦੀ। ਕਰੋ ਸ਼ੌਂਕ ਇਹਦਾ ਪਹਿਲਾਂ ਤਾਂ। ਆਹ ਇਹਦੇ ਪੱਲੇ ਆ। ਤੇ ਇੱਕ ਕਬੂਤਰੀ ਆ ਉਹ ਸ਼ਾਹ ਅੱਖੀ। ਆਹ ਕਬੂਤਰ ਆ ਸ਼ਾਹ ਅੱਖ, ਵੇਖੋ ਇਹਦੀ ਅੱਖ ਮਾੜੀ ਜਿਹੀ, ਸ਼ਾਹ ਅੱਖ ਵਾ ਤੇ ਪੂਛ ਇਹਦੇ ਇੱਕ ਖੰਭ ਕਾਲਾ ਵਾ। ਆਹ ਕਬੂਤਰ ਚਿੱਟੀਆਂ ਅੱਖਾਂ ਦਾ, ਕਾਲ ਸਿਰਾ ਜਿਹਾ। ਬਸ ਇੱਕ ਸ਼ਾਹ ਅੱਖ ਕਬੂਤਰ ਆ, ਦੇਖਿਓ ਬਈ। ਇਹ ਕਬੂਤਰ ਬਾਈ ਜਿਨ੍ਹਾਂ ਨੂੰ ਅੱਜ ਆਪਾਂ ਦਵਾਈ ਲਾਉਣ ਲੱਗੇ ਆ, ਤੇ ਦਵਾਈ ਲਾ ਲਈਏ ਤੇ ਫਿਰ ਤੁਹਾਡੇ ਨਾਲ ਕਰਦੇ ਆ ਗੱਲ। ਹਾਂਜੀ ਬਾਈ, ਦਵਾਈ ਆਪਾਂ ਲਾਤੀ ਆ ਤੇ ਹੁਣ ਵੇਖਦੇ ਆ ਦਵਾਈ ਨਾਲ ਕਿੰਨੇ ਕੁ ਨਿਕਲਦੇ ਆ ਆਪਾਂ, ਫਿਰ ਦਿਖਾਉਂਦੇ ਆ, ਤੁਹਾਡੇ ਨਾਲ ਕਰਾਂਗੇ ਗੱਲ ਬਾਅਦ ਚ ਜਦੋਂ ਜਿਨ੍ਹਾਂ ਨੇ ਕੱਢਿਆ ਕੁਛ। ਤੇ ਹੁਣ ਆਪਾਂ ਜਾਣਾ ਖੇਤ ਨੂੰ, ਥੋੜ੍ਹਾ ਜਿਹਾ ਕੰਮ ਕਰਨਾ ਉੱਥੇ, ਤੇ ਮਿਲਦੇ ਆ ਫਿਰ। ਹਾਂਜੀ ਬਾਈ, ਆ ਗਏ ਆ ਖੇਤ, ਕਰਨ ਲੱਗੇ ਆ ਸਪਰੇਅ ਆਲੂਆਂ ਦੇ ਉੱਪਰ।
ਦਵਾਈ ਲਾਈ ਸੀ ਬਾਈ ਅੱਜ ਇਹਨਾਂ ਨੂੰ, ਪਰ ਮੜੱਪ ਦਾ ਕੋਈ ਕੱਢਿਆ ਨਹੀਂ ਇਹਨਾਂ ਨੇ, ਨਾ ਇਹਨਾਂ ਕਬੂਤਰੀਆਂ ਤੇ ਅੰਦਰੋਂ ਨਿਕਲਿਆ ਤੇ ਨਾ ਹੀ ਨਿਕਲਿਆ ਕਬੂਤਰਾਂ ਅੰਦਰੋਂ। ਚਲੋ ਇਹਨਾਂ ਨੂੰ ਹੁਣ ਤਾੜ ਦਈਏ ਖੁੱਡਿਆਂ 'ਚ। ਆਹ ਆਪਣੀ ਸ਼ਾਖੀ ਪੂਛ ਇਹਦੇ ਚੌਦਾਂ ਖੰਭ ਨੇ। ਚੱਲ ਪੁੱਤ, ਉਹਨਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ। ਆ ਜਾਓ ਬੇਟਾ, ਵੇਖੋ ਬਈ, ਆ ਜਾ ਪੁੱਤ ਜੀ, ਕਰੋ ਸ਼ੌਂਕ ਬਈ। ਚੱਲ ਮਿੱਤਰਾ ਤੂੰ ਖੁੱਡੇ 'ਚ। ਲਓ ਬਈ, ਇਹਨੂੰ ਤਾੜ ਦਈਏ। ਕਬੂਤਰ ਆਪਾਂ ਤਾੜ ਤੇ ਖੁੱਡਿਆਂ 'ਚ, ਦਾਣਾ ਪਾਣੀ ਪਾਤਾ ਆਪਾਂ ਇਹਨਾਂ ਨੂੰ। ਤੇ ਆਪਣਾ ਚੈਨਲ ਨੂੰ ਕਰ ਲਿਓ ਵੀਰੇ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਆਪਣੀ ਨੂੰ। ਤੇ ਜਿਹੜੇ ਭਰਾ ਆਪਣੀਆਂ ਵੀਡੀਓ ਵੇਖਦੇ ਆ, ਉਹਨਾਂ ਦਾ ਧੰਨਵਾਦ ਬਾਈ। ਤੇ ਅੱਜ ਦੇ ਬਲੌਗ ਦੀ ਕਰਨ ਲੱਗੇ ਆਪਾਂ ਸਮਾਪਤੀ, ਤੇ ਧੰਨਵਾਦ ਬਾਈ ਸਾਰੇ ਭਰਾਵਾਂ ਦਾ।